ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਮੇਰੇ ਆਪਣੇ ਪਿੰਡ ਦੀ ਵੀਡੀਓ ਆ, ਹਰਾਜ ਪਿੰਡ ਦੀ, ਜ਼ਿਲ੍ਹਾ ਮੁਕਤਸਰ ਆ ਤੇ ਤਹਿਸੀਲ ਵੀ ਦੋਸਤੋ ਮੁਕਤਸਰ ਹੀ ਪੈ ਜਾਂਦੀ ਹੈ ਇਸ ਪਿੰਡ ਨੂੰ। ਬਾਈ ਦਾ ਡੇਅਰੀ ਦਾ ਕੰਮ ਆ ਦੋਸਤੋ ਤੇ ਨਾਲ ਨਾਲ ਖੇਤੀਬਾੜੀ ਦਾ ਕੰਮ ਆ। ਤੇ ਦੋਸਤੋ, ਜੇ ਕੋਈ ਚੰਗਾ ਪਸ਼ੂ ਮਿਲ ਜੇ ਤਾਂ ਬਾਈ ਜੀ ਖਰੀਦ ਵੀ ਲੈਂਦੇ ਆ ਤੇ ਵੇਚ ਵੀ ਲੈਂਦੇ ਆ। ਤੇ ਅੱਜ ਦੀ ਵੀਡੀਓ 'ਚ ਦੋਸਤੋ ਇੱਕ ਮੋਹਰਾ ਦੀ ਮੱਝ ਆ ਦੋਸਤੋ, ਬਹੁਤ ਚੰਗੇ ਰਿਕਾਰਡ ਵਾਲੀ ਆ ਤੇ ਬਹੁਤ ਸੋਹਣੇ ਥਣ ਹਵਾਨੇ ਵਾਲੀ ਆ ਦੋਸਤੋ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਆਪਣੇ ਚੈਨਲ ਨੂੰ ਹਜੇ ਤਾਈਂ ਸਬਸਕ੍ਰਾਈਬ ਨਹੀਂ ਕੀਤਾ ਦੋਸਤੋ, ਉਹਨਾਂ ਵੀਰਾਂ ਨੂੰ ਬੇਨਤੀ ਆ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਤੇ ਜਾਣਕਾਰੀ ਬਾਈ ਤੋਂ ਲੈ ਕੇ ਦੋਸਤੋ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ?
ਹਾਂਜੀ, ਬਹੁਤ ਵਧੀਆ ਜੀ।
ਤੇ ਇਹ ਫਿਰ ਮੱਝ ਲੈ ਕੇ ਆਂਦੀ ਕਿ ਆਪਣੇ ਘਰ ਦੀ ਹੈ?
ਨਹੀਂ, ਲੈ ਕੇ ਆਂਦੀ ਹੈ ਜੀ।
ਲੈ ਕੇ ਆਂਦੀ ਹੈ, ਠੀਕ ਆ। ਤੇ ਕੀ ਰਿਕਾਰਡ ਆ ਬਾਈ ਇਹਦਾ?
ਇਹ ਪਹਿਲਾਂ ਦਾ ਦੁੱਧ ਸੋਲਾਂ ਲੀਟਰ ਚਵਾਇਆ ਜੀ ਇਹਦਾ।
ਪਹਿਲਾਂ ਦਾ ਸੋਲਾਂ ਲੀਟਰ ਮਾਲਕਾਂ ਨੇ ਦੱਸਿਆ।
ਹਾਂਜੀ ਹਾਂਜੀ।
ਠੀਕ ਆ। ਤੇ ਕਿੰਨੇ ਕੁ ਦਿਨ ਲੈਂਦੀ ਹੈ ਬਾਈ?
ਹਫਤਾ ਲੈ ਜੂ ਬਾਈ ਜੀ।
ਇੱਕ ਹਫਤਾ ਲੈਂਦੀ ਆ।
ਹਾਂਜੀ।
ਠੀਕ ਆ। ਤੇ ਕਿੰਨਾ ਕੁ ਦੁੱਧ ਐਤਕੀਂ ਪਾ ਦੂਗੀ ਐਤਕੀਂ ਸੂਏ?
ਦੁੱਧ ਅਠਾਰਾਂ ਉੱਨੀ ਲੀਟਰ ਖੁੱਲਾ ਪਾਊਗੀ, ਅਠਾਰਾਂ ਲੀਟਰ ਖੁੱਲਾ।
ਅਠਾਰਾਂ ਉੱਨੀ ਲੀਟਰ ਖੁੱਲਾ ਪਾ ਦੂਗੀ।
ਹਾਂਜੀ ਹਾਂਜੀ।
ਠੀਕ ਆ। ਲਓ ਵੀ ਸੱਜਣੋ, ਬਾਕੀ ਜੱਜਮੈਂਟ ਤੁਹਾਨੂੰ ਸਾਰੀ ਕਰਵਾ ਦਿੰਨੇ ਆ। ਸੋਹਣੇ ਕੱਦ ਕਾਠ ਦੇ ਵਿੱਚ ਆ, ਬਿਲਕੁਲ ਕੁੰਡਾ ਸਿੰਗ ਆ ਦੋਸਤੋ, ਮੋਹਰਾ ਕੈਟਾਗਰੀ ਦੇ ਵਿੱਚ ਪੈਂਦੀ। ਇੱਕ ਮਿੰਟ ਵਿਖਾ ਦਈਏ ਬਾਈ। ਕੁੰਡਾ ਸਿੰਗ ਆ, ਜਮਾਂ ਜੈਡ ਬਲੈਕ ਆ ਦੋਸਤੋ, ਵੇਖ ਸਕਦੇ ਆ। ਤੇ ਥਣਾਂ ਦਾ ਸਾਈਜ਼ ਵੀ ਦੋਸਤੋ ਸੋਹਣਾ ਮੋਟਾ ਮੋਟਾ ਥਣ ਆ। ਇੱਕ ਹਫ਼ਤੇ ਦੀ ਕੱਚੀ ਆ ਦੋਸਤੋ, ਹਵਾਨੇ ਦੇ ਉੱਤੇ ਨਾੜਾਂ ਵੇਖ ਸਕਦੇ ਆ। ਤੇ ਗੈਪ ਵੀ ਚੰਗਾ ਦੋਸਤੋ, ਬਾਕੀ ਸੀਲ ਠੰਡੀ ਵੀ ਦੋਸਤੋ ਬਹੁਤ ਆ। ਤੇ ਮਗਰਲੇ ਪਾਸੇ ਵੀ ਦੋਸਤੋ ਤੁਹਾਨੂੰ ਹਵਾਨੇ ਦੀ ਜਿਹੜੀ ਜੱਜਮੈਂਟ ਕਰਵਾ ਦਿੰਨੇ ਆ, ਵੇਖ ਸਕਦੇ ਆ। ਸੋਹਣਾ ਥਣ ਆ ਦੋਸਤੋ, ਪੂਰਾ ਚੌੜਾ ਹਵਾਨਾ ਦੋਸਤੋ। ਤੇ ਪੂਛ ਦੇ ਵਿੱਚ ਵੀ ਦੋਸਤੋ ਇੱਕ ਵੀ ਵਾਲ ਚਿੱਟਾ ਹੈ ਨਹੀਂ। ਪਿੰਡੇ ਦੀ ਗੱਲ ਕਰੀਏ, ਪਿੰਡੇ ਤੇ ਕਿਤੇ ਵੀ ਚਿੱਟਾ ਵਾਲ ਹੈ ਨਹੀਂ ਇੱਕ ਵੀ ਦੋਸਤੋ। ਦੋਵੇਂ ਪਾਸਿਆਂ ਤੋਂ ਜਿਹੜੀ ਹਵਾਨੇ ਦੀ ਜੱਜਮੈਂਟ ਤੁਹਾਨੂੰ ਕਰਵਾ ਦਿੰਨੇ ਆ। ਬਾਕੀ ਦੋਸਤੋ ਤੋਰ ਕੇ ਤੁਹਾਨੂੰ ਵਿਖਾ ਦੇਣੀ ਆ। ਲੈ ਬਈ ਤੋਰੀਂ ਮਾੜਾ ਆ। ਪੂਰੀ ਰਾਜੀ ਪਲੀ ਆ ਦੋਸਤੋ, ਸੋਹਣੇ ਢਾਂਚੇ ਦੇ ਵਿੱਚ ਆ ਦੋਸਤੋ, ਵੇਖ ਸਕਦੇ ਆ। ਤੁਰੀ ਜਾਂਦੀ ਤੇ ਦੋਸਤੋ ਹਵਾਨੇ ਦੀ ਜਿਹੜੀ ਜੱਜਮੈਂਟ ਤੁਸੀਂ ਲਾ ਲੈਣੀ ਆ। ਮੋੜ ਲਾ ਬਈ। ਬਾਈ ਚਾਰ ਪਾਉਂਦਾ, ਇਸ ਕਰਕੇ ਥੋੜੀ ਨਾ ਜੀ ਨਹੀਂ ਲਾਇਆ ਇਹਨੇ। ਕਈ ਵਾਰੀ ਹਰੇ ਪੱਠੇ ਪਾਉਂਦਾ ਜਿੱਥੋਂ ਆਈ ਆ, ਤੇ ਇੱਥੇ ਥੋੜਾ ਜਿਹਾ ਪੱਠੇ ਇਹਨੇ ਘੱਟ ਖਾਦੇ ਆ, ਥੋੜੀ ਉਦਾਸੀ ਚ ਤਾਂਹੀਓ ਆ।
ਹਾਂਜੀ ਬਾਈ, ਕੀ ਮੁੱਲ ਕਰਾਂਗੇ ਇਹਦਾ?
ਡੇਢ ਲੱਖ ਰੁਪਏ।
ਡੇਢ ਲੱਖ, ਮਾਨਤਾਨ ਬਾਈ?
ਇੱਕ ਪੰਤਾਲੀ ਦੀ ਹਾਂ ਨਾ ਦੇਵਾਂਗੇ।
ਇੱਕ ਪੰਤਾਲੀ ਦੀ ਦੇ ਦਿਆਂਗੇ, ਹਾਂ ਨਾ ਕਰ ਦਿਆਂਗੇ।
ਹਾਂਜੀ ਹਾਂ ਹਾਂਜੀ।
ਬਾਕੀ ਦੋਸਤੋ, ਜਿੰਨੇ ਹੀ ਤੁਹਾਨੂੰ ਚਾਹੀਦੀ ਹੈ, ਤੁਸੀਂ ਆਪਦੇ ਢੰਗ ਨਾਲ ਖਰੀਦ ਲੈਣੀ ਆ, ਇੱਥੇ ਆ ਕੇ ਦੋਸਤੋ ਤਸੱਲੀ ਕਰ ਲੈਣੀ ਹੈ। ਨੰਬਰ ਆ ਜਿਹੜਾ ਬਾਈ ਦਾ ਆਪਾਂ ਪੁੱਛ ਲੈਨੇ ਆ, ਨੰਬਰ ਦੱਸ ਦਿਓ ਬਾਈ।
ਇਕਿਆਸੀ ਚਾਰ ਅਠਾਹਠ ਜ਼ੀਰੋ ਜ਼ੀਰੋ ਛੇ ਸੌ ਪੰਤਾਲੀ।
ਇਕਿਆਸੀ ਚਾਰ ਅਠਾਹਠ ਜ਼ੀਰੋ ਜ਼ੀਰੋ ਛੇ ਪੰਤਾਲੀ, ਇਹ ਦੋਸਤੋ ਬਾਈ ਦਾ ਨੰਬਰ ਆ। ਤਸੱਲੀ ਤੁਸੀਂ ਇੱਥੇ ਪਹੁੰਚ ਕੇ ਕਰ ਲੈਣੀ ਹੈ। ਨੰਬਰ ਜਿਹੜਾ ਸਕਰੀਨ ਦੇ ਉੱਪਰਲੇ ਪਾਸੇ ਚੱਲੂਗਾ। ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਸਾਡੇ ਨਾਲ ਵੀਡੀਓ ਬਣਵਾ ਸਕਦੇ ਆ। ਤੇ ਵੀਡੀਓ ਵੇਖਣ ਲਈ ਧੰਨਵਾਦ ਦੋਸਤੋ, ਮਿਲਦੇ ਆ ਆਉਣ ਵਾਲੀ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।